ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਜੀ ਇਹ ਤੁਹਾਨੂੰ ਦੱਸਾਂਗੇ ਬਿਨਾਂ ਬੁਕਰਮ, ਬਿਨਾਂ ਪੇਸਟਿੰਗ ਪੇਪਰ ਤੋਂ ਆਪਾਂ ਇਹ ਗਲਾ ਕਿਵੇਂ ਬਣਾਈਏ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਇਹ ਲਾਈਨਿੰਗ ਵਾਲਾ ਸੂਟ ਹੈ ਜੀ। ਇਹ ਇਸ ਦੇ ਨਾਲ ਲਾਈਨਿੰਗ ਹੈ, ਵੈਸੇ ਨਾਲ ਮੈਚ ਕਰਦੀ ਨਹੀਂ, ਪਰ ਥੋੜਾ ਘਰੋਂ ਵੈਸੇ ਠੀਕ ਠਾਕ ਹੀ ਹੈ ਉਹ, ਉਹਨਾਂ ਦੇ ਘਰ ਪਿਆ ਸੀ ਕੱਪੜਾ ਤੇ ਇਸ ਕਰਕੇ ਉਹ ਕਹਿੰਦੇ ਵੀ ਆਹੀ ਲਾ ਦਿਓ। ਤੇ ਆਪਾਂ ਹੁਣ ਇਹ ਆਪਾਂ ਤਾਂ ਲਾਣੀ ਹੋਇਆ ਚਾਹੇ ਜਿਹੜੀ ਮਰਜ਼ੀ ਆਪਾਂ ਲਾ ਦਈਏ, ਜਿਵੇਂ ਅਗਲਾ ਕਸਟਮਰ ਦੇ ਕੇ ਜਾਂਦਾ ਉਹਦੇ ਅਕੋਰਡਿੰਗ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਆਪਾਂ ਨੇ ਕਿਵੇਂ ਲਗਾਣੀ ਹੈ। ਲਾਈਨਿੰਗ 'ਚ ਤਾਂ ਦੇਖੋ ਜੀ ਕੋਈ ਪੁੱਠ ਸਿੱਧ ਹੁੰਦੀ ਨਹੀਂ, ਆਪਾਂ ਜਿਹੜਾ ਮਰਜ਼ੀ ਪਾਸਾ ਲਾ ਸਕਦੇ ਹਾਂ। ਕੱਪੜੇ ਦਾ ਆਪਾਂ ਨੇ ਰੱਖਣਾ ਸਿੱਧਾ ਪਾਸਾ ਤੇ ਉੱਤੇ ਆਪਾਂ ਨੇ ਲਾਈਨਿੰਗ ਸੈੱਟ ਕਰ ਲੈਣੀ ਹੈ ਇਹਦੇ ਉੱਤੇ। ਆਹ ਦੇਖੋ ਜੀ, ਆਪਾਂ ਨੇ ਸਾਰੀ ਇਹ ਲਾਈਨਿੰਗ ਆਪਾਂ ਨੇ ਕੋਈ ਸੂਈ ਧਾਗਾ ਨਹੀਂ, ਸੂਈ ਧਾਗੇ ਨਾਲ ਨਹੀਂ ਸੈੱਟ ਕਰਨੀ, ਬਸ ਇਸੇ ਤਰ੍ਹਾਂ ਹੀ ਉੱਤੇ ਰੱਖ ਕੇ ਇਸ ਨੂੰ ਸੈੱਟ ਕਰ ਲੈਣੀ ਹੈ। ਔਰ ਹੁਣ ਜਿੱਥੇ ਜਿੱਥੇ ਆਪਾਂ ਨੂੰ ਇਹ ਵਰਕ ਦਿਖਾਈ ਦੇ ਰਿਹਾ, ਇਹਦੇ ਨਾਲ ਨਾਲ ਆਪਾਂ ਨੇ ਸਿਲਾਈ ਲਗਾ ਦੇਣੀ ਹੈ। ਤੇ ਆਪਾਂ ਪਹਿਲਾਂ ਇਹਦਾ ਫੁੱਟ ਚੇਂਜ ਕਰਾਂਗੇ। ਆ ਦੇਖੋ ਜੀ, ਵੈਸੇ ਤਾਂ ਆਪਾਂ ਇਸ ਨੂੰ ਇਹਦੇ ਕੋਈ ਮੋਤੀ ਸਿਤਾਰਾ ਕੁਛ ਵੀ ਨਹੀਂ ਲੱਗਿਆ ਹੋਇਆ, ਸਿਰਫ ਵੈਸੇ ਥ੍ਰੈਡ ਵਰਕ ਦੀ ਹੀ ਜਰੀ ਦੀ ਮਤਲਬ ਵਰਕ ਹੋਇਆ ਵਾ। ਤੇ ਫੁੱਟ ਮੈਂ ਇਹ ਤਾਂ ਕਰਕੇ ਚੇਂਜ ਕੀਤਾ, ਆਪਾਂ ਦੂਜੇ ਫੁੱਟ ਨਾਲ ਵੀ ਲਗਾ ਸਕਦੇ ਸੀ, ਪਰ ਮੈਂ ਤਾਂ ਚੇਂਜ ਕੀਤਾ, ਇਹਦੇ ਨਾਲ ਥੋੜ੍ਹੀ ਜਿਹੀ ਫਿਨਿਸ਼ਿੰਗ ਆ ਜਾਂਦੀ ਹੈ, ਗਲਾ ਵਧੀਆ ਲੱਗਦਾ। ਹੁਣ ਆਪਾਂ ਇਸ ਨੂੰ ਇੱਥੇ ਸੈੱਟ ਕਰਕੇ ਇੱਥੇ ਇੱਥੇ ਆਪਾਂ ਨੇ ਸਿਲਾਈ ਲਗਾ ਲੈਣੀ ਹੈ। ਮੈਂ ਫੁੱਟ ਲਗਾਇਆ, ਇਸ ਕਰਕੇ ਮੈਂ ਇੱਧਰੋਂ ਸ਼ੁਰੂ ਕਰੂੰਗੀ।
ਇਹ ਦੇਖੋ ਜੀ, ਇਹ ਪੂਰਾ ਪ੍ਰੋਪਰ ਗੋਲ ਨਹੀਂ ਹੈਗਾ ਗਲਾ, ਸਵੀਟ ਹਾਰਟ ਗਲਾ ਹੁੰਦਾ, ਥੋੜਾ ਜਿਹਾ ਉਸ ਸ਼ੇਪ ਵਿੱਚ ਹੈ, ਆਪਾਂ ਵੀ ਸ਼ੇਪ ਵੀ ਕਹਿ ਸਕਦੇ ਹਾਂ। ਹੁਣ ਆਪਾਂ ਜਿਵੇਂ ਆਮ ਗਲੇ ਦੇ ਕਿਨਾਰੇ ਕਿਨਾਰੇ ਤੋਂ ਆਪਾਂ ਕਟਿੰਗ ਕਰਦੇ ਹਾਂ, ਉਸ ਤਰ੍ਹਾਂ ਆਪਾਂ ਨੇ ਕਟਿੰਗ ਕਰ ਲੈਣੀ ਹੈ ਇਹਦੀ। ਇੱਥੇ ਆਪਾਂ ਨੇ ਛੋਟੇ ਛੋਟੇ ਕੱਟ ਲਗਾ ਲੈਣੇ ਸਾਰੇ ਗਲੇ ਤੇ। ਇਹ ਦੇਖੋ ਜੀ, ਹੁਣ ਆਪਾਂ ਇਹਦੇ ਕਿਨਾਰੇ ਕਿਨਾਰੇ ਤੇ ਆਪਾਂ ਨੇ ਲਗਾ ਲੈਣੀ ਹੈ ਸਿਲਾਈ। ਜਿਹੜਾ ਆਪਾਂ ਨੇ ਗਲੇ ਦੇ ਅੰਦਰ ਆਪਾਂ ਨੇ ਕੱਪੜਾ ਕੱਟਿਆ ਸੀ, ਉਹ ਸਾਰਾ ਆਪਾਂ ਨੇ ਇਸ ਲਾਈਨਿੰਗ ਵਾਲੀ ਸਾਈਡ ਤੇ ਕਰ ਲਿਆ ਤੇ ਇਸ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਸੈੱਟ ਕਰ ਲੈਣਾ ਤੇ ਆਪਾਂ ਇਸ ਨੂੰ ਪ੍ਰੈਸ ਨਾਲ ਸੈੱਟ ਕਰਦੇ ਹਾਂ। ਸਾਰਾ ਹੀ ਇਸ ਤਰ੍ਹਾਂ ਕਰਕੇ ਆਪਾਂ ਨੇ ਪ੍ਰੈਸ ਨਾਲ ਸੈੱਟ ਕਰ ਲੈਣਾ। ਤੁਹਾਨੂੰ ਆਪਾਂ ਪ੍ਰੈਸ ਨਾਲ ਸੈੱਟ ਕਰਕੇ ਦਿਖਾਉਂਦੇ ਹਾਂ, ਫਿਰ ਅੱਗੇ ਵੀ ਤੁਹਾਨੂੰ ਦੱਸੂਗੀ ਵੀ ਆਪਾਂ ਇਸ ਨੂੰ, ਆਹ ਦੇਖੋ ਅਲੱਗ-ਅਲੱਗ ਹੈ, ਇਸ ਨੂੰ ਆਪਾਂ ਕਿਵੇਂ ਸੈੱਟ ਕਰੀਏ। ਆਹ ਦੇਖੋ ਜੀ, ਆਹ ਦੇਖੋ ਆਪਾਂ ਨੇ ਇਹ ਪ੍ਰੈਸ ਕਰਕੇ ਸੈੱਟ ਕਰ ਲਿਆ। ਜਿਹੜੇ ਫਾਲਤੂ ਇਹ ਲਾਈਨਿੰਗ ਆਪਾਂ ਇਹ ਬਾਅਦ ਚੋਂ ਕਟਿੰਗ ਕਰ ਦਾਂਗੇ। ਤੇ ਆ ਤੁਹਾਨੂੰ ਪਿੱਛੋਂ ਵੀ ਦਿਖਾਨੀ ਆ। ਆਹ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਬਣਿਆ ਗਲਾ। ਤੇ ਹੁਣ ਇਹਨੂੰ ਸੈੱਟ ਕਰਨ ਦੇ ਵੀ ਅਲੱਗ-ਅਲੱਗ ਇਹ ਲਾਈਨਿੰਗ ਹੈਗੀ ਹੈ, ਲਾਈਨਿੰਗ ਔਰ ਕੱਪੜਾ। ਆਹ ਦੇਖੋ, ਤੇ ਆਪਾਂ ਨੇ ਇਸ ਨੂੰ ਦੋ ਤਰੀਕੇ ਨਾਲ ਆਪਾਂ ਇਸ ਨੂੰ ਸੈੱਟ ਕਰ ਸਕਦੇ ਹਾਂ। ਇਹਦਾ ਜੀ ਇੱਕ ਤਾਂ ਇਹ ਆਪਾਂ ਇਹਦਾ ਬਰੀਕ ਬਰੀਕ ਆਪਾਂ ਇਹਦੇ ਉੱਤੇ ਕੱਚਾ ਕਰ ਸਕਦੇ ਹਾਂ, ਠੀਕ ਹੈ ਜੀ, ਕਿਉਂਕਿ ਤਰਪਾਈ ਤਾਂ ਇਹਦੇ ਉੱਤੇ ਹੋਣੀ ਨਹੀਂ। ਦੂਜਾ ਆਪਸ਼ਨ ਹੈਗਾ ਜੀ, ਆ ਵਰਕ ਦੇ ਨਾਲ ਦੀ ਰੀਲ, ਤੇ ਆਪਾਂ ਇਹਦੇ ਉੱਤੇ ਇਹ ਵਰਕ ਦੇ ਨਾਲ ਦੀ ਆਪਾਂ ਨੇ ਰੀਲ ਚੜਾ ਲੈਣੀ ਹੈ। ਆਪਾਂ ਨੇ ਆਹ ਦੇਖੋ ਜੀ, ਵਰਕ ਦੇ ਨਾਲ ਦੀ ਰੀਲ ਵੀ ਚੜਾ ਲਈ ਤੇ ਆਪਾਂ ਨੇ ਫੁੱਟ ਵੀ ਚੇਂਜ ਕਰ ਲਿਆ, ਕਿਉਂਕਿ ਆਪਾਂ ਨੂੰ ਹੁਣ ਦੂਜੇ ਫੁੱਟ ਦੀ ਲੋੜ ਨਹੀਂ ਹੈਗੀ। ਹੁਣ ਆਪਾਂ ਨੇ ਕੀ ਕਰਨਾ, ਇੱਥੇ ਨਹੀਂ ਆਪਾਂ ਨੇ ਕਰਨਾ ਸ਼ੁਰੂ, ਨੀਚੇ ਆਪਣਾ ਉਹੀ ਧਾਗਾ ਹੈ। ਆ ਦੇਖੋ ਜੀ, ਜਿਹੜਾ ਸੂਟ ਦੇ ਨਾਲ ਦਾ ਉਹੀ ਧਾਗਾ ਹੈ, ਉੱਤੇ ਆਪਾਂ ਨੇ ਵਰਕ ਦੇ ਨਾਲ ਦਾ ਧਾਗਾ ਚੜਾ ਲਿਆ। ਤੇ ਆਪਾਂ ਨੇ ਇੱਥੋਂ ਸ਼ੁਰੂ ਕਰਕੇ ਜਿਹੜਾ ਇਹ ਵਰਕ ਹੋਇਆ ਵਾ, ਇਹਦੇ ਬਿਲਕੁਲ ਵਿੱਚ ਵਿੱਚ ਆਪਾਂ ਨੇ ਸਿਲਾਈ ਲਗਾ ਲੈਣੀ ਹੈ। ਆ ਦੇਖੋ ਜੀ, ਆਪਾਂ ਨੇ ਵਰਕ ਦੇ ਕਿਨਾਰੇ ਕਿਨਾਰੇ ਤੇ ਸਿਲਾਈ ਲਗਾ ਲਈ। ਆ ਦੇਖੋ, ਆ ਬਿਲਕੁਲ ਕਿਨਾਰੇ ਕਿਨਾਰੇ ਤੇ ਸਿਲਾਈ ਲੱਗੀ। ਤੁਸੀਂ ਇਸ ਤਰ੍ਹਾਂ ਵੀ ਸਿਲਾਈ ਲਗਾ ਸਕਦੇ ਹੋ। ਆ ਦੇਖੋ, ਤੇ ਤੁਸੀਂ ਇੱਥੇ ਕੱਚਾ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਹੈ। ਅਗਰ ਤੁਸੀਂ ਸਿਲਾਈ ਵੀ ਲਗਾਉਂਦੇ ਹੋ ਤਾਂ ਸਿਲਾਈ ਦਾ ਕੋਈ ਇੰਨਾ ਕੋਈ ਫਰਕ ਨਹੀਂ ਪੈਂਦਾ, ਨਾ ਪਤਾ ਲੱਗਦਾ। ਚੈਨਲ ਤੇ ਨਵੇਂ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਸ਼ੇਅਰ ਕਮੈਂਟ ਕਰਨਾ ਤੇ ਕਮੈਂਟ ਵਿੱਚ ਦੱਸਣਾ ਵੀ ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। ਇਹ ਆਪਣੀ ਜੀ ਸਿਲਾਈ ਕੋਰਸ ਦੀ ਕਲਾਸ ਹੈ ਤੇ ਉਹਦੇ ਵਿੱਚ ਆਪਾਂ ਨੇ ਤੁਹਾਨੂੰ ਇਹ ਸਾਰਾ ਦੱਸਿਆ ਵੀ ਗਲਾ ਆਪਾਂ ਕਿਵੇਂ ਬਣਾਈਏ। ਆਪਣੇ ਸੁਝਾਅ ਜ਼ਰੂਰ ਦੇਣਾ ਜੀ।